Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A time ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਚੌਵੀ ਜਨਵਰੀ ਦਿਨ ਬੁੱਧਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮੁੱਦੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਪੰਜ ਮੁੱਦੇ ਅੱਜ ਆਪਾਂ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਅਮਰੀਕੀ ਚੋਣਾਂ ਬਾਰੇ। ਨਿਊ ਹੈਂਪਸ਼ਾਇਰ ਦੇ ਵਿੱਚ ਡੋਨਲਡ ਟਰੰਪ ਦੀ ਜਿਹੜੀ ਚੜ੍ਹਤ ਆ, ਉਹ ਇੱਕ ਵਾਰੀ ਫੇਰ ਹੋਈ ਹੈ। ਦੂਜੀ ਗੱਲਬਾਤ ਕਰਨੀ ਹੈ ਕਿ ਚੋਣਾਂ ਅਮਰੀਕਾ 'ਚ ਹੋ ਰਹੀਆਂ, ਜਿੱਥੇ ਸਦਰਨ ਬਾਰਡਰ ਦਾ ਰੌਲਾ ਪੈ ਰਿਹਾ ਕਿ ਦੱਖਣ ਵਾਲੇ ਪਾਸਿਓਂ ਲੋਕ ਆਉਂਦੇ, ਮੈਕਸੀਕੋ ਵਾਲੇ ਪਾਸਿਓਂ, ਹੁਣ ਕੈਨੇਡਾ ਵਾਲੇ ਪਾਸੇ ਦਾ ਵੀ ਰੌਲਾ ਪੈਣ ਲੱਗ ਪਿਆ। ਇਹ ਕੀ ਮਾਮਲਾ ਆ? ਤੀਜੀ ਗੱਲਬਾਤ ਅਮਰੀਕਾ ਦੇ ਵਿੱਚ ਹੁਣ ਤੱਕ ਸਾਲ ਦੇ ਵਿੱਚ ਜਿਹੜੀਆਂ ਮਾਸ ਸ਼ੂਟਿੰਗਸ ਹੋਈਆਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਇੱਕ ਖਬਰ ਆ ਰਹੀ ਆ ਕਿ ਉੱਡਦੇ ਜਹਾਜ਼ ਦਾ ਮੂਹਰਿਓਂ ਨੋਜ਼, ਮਤਲਬ ਮੂਹਰਲਾ ਹਿੱਸਾ ਹੀ ਟੁੱਟ ਗਿਆ। ਪਿਛਲੇ ਦਿਨਾਂ 'ਚ ਖਬਰ ਆਈ ਸੀ ਵੀ ਇਹਦੇ ਪਲੱਗ ਜੇ ਨਿਕਲ ਗਏ ਸੀ ਤੇ ਦਰਵਾਜ਼ਾ ਡਿੱਗ ਪਿਆ ਸੀ। ਹੁਣ ਖਬਰ ਇਹ ਆਈ ਹੈ, ਇਹਦੇ ਬਾਰੇ ਅਪਡੇਟ ਦਵਾਂਗੇ ਤੁਹਾਨੂੰ। ਤੇ ਆਖਰ ਦੇ ਵਿੱਚ ਇੱਕ ਜਿਹੜੀ ਵੀਹ ਸਾਲ ਔਰਤ ਦੀ ਮੌਤ ਹੋਈ ਸੀ, ਉਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਕਨਵਿਕਟ ਕੀਤਾ ਗਿਆ। ਤੁਸੀਂ ਖਬਰ ਆਪਾਂ ਸਾਂਝੀ ਕੀਤੀ ਤੁਹਾਡੇ ਨਾਲ ਕਿ ਗਲਤ ਡਰਾਈਵ ਦੇ ਵਿੱਚ ਗੱਡੀ ਲੈ ਗਈ ਸੀ ਔਰਤ ਤੇ ਉਹ ਦੂਜੇ ਬੰਦੇ ਨੇ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਸੀ। ਉਹਦੇ ਬਾਰੇ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲਾਂ ਇਸ ਵੇਲੇ ਪ੍ਰਾਇਮਰੀਜ਼ ਬਾਰੇ, ਜਿਹੜੀ ਨਿਊ ਹੈਂਪਸ਼ਾਇਰ ਦੇ ਵਿੱਚ ਹੋਈ ਆ, ਉਹਦੇ ਬਾਰੇ। ਸੋ ਇਸ ਵੇਲੇ ਇਹ ਕੱਲ੍ਹ ਦੂਜੀ ਅਪਰਚੁਨਿਟੀ ਸੀ ਡੋਨਲਡ ਟਰੰਪ ਦੇ ਲਈ ਕਿ ਉਹ ਆਪਣੇ ਆਪ ਨੂੰ ਦੱਸ ਦੇਣ ਕਿ ਅਸੀਂ ਹਜੇ ਵੀ ਆਪਣੀ ਟੌਪ ਚੋਇਸ ਆ, ਤੇ ਉਹਨਾਂ ਨੇ ਦੱਸ ਦਿੱਤਾ। ਬਹੁਤ ਵੱਡੀ ਜਿੱਤ ਇਓਵਾ ਦੇ ਵਿੱਚ ਉਹਨਾਂ ਦੀ, ਇਓਵਾ ਕੌਕਸਸ ਦੇ ਵਿੱਚ ਪਿਛਲੇ ਹਫਤੇ ਹੋਈ ਸੀ, ਜਿੱਥੇ ਉਹਨਾਂ ਨੇ ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਸ ਦੂਜੇ ਨੰਬਰ ਤੇ ਆਏ ਸੀ ਤੇ ਜਿਹੜੀ ਆ ਪਰ ਨਾਲ ਹੀ ਉਹਨਾਂ ਨੇ ਆਪਣੀ ਕੈਂਪੇਨ ਖਤਮ ਕਰ ਦਿੱਤੀ ਸੀ ਤੇ ਦੌੜ ਦੇ ਵਿੱਚ ਹੁਣ ਦੋ ਜਣੇ ਰਹਿ ਗਏ ਸੀ, ਸਾਊਥ ਫਾਰਮਰ ਸਾਊਥ ਕੈਰੋਲੀਨਾ ਦੀ ਗਵਰਨਰ ਨਿੱਕੀ ਹੇਲੀ, ਜਿਹੜੀ ਇੱਕੋ ਇੱਕ ਚੈਲੰਜਰ ਇਹਦੀ ਡੋਨਲਡ ਟਰੰਪ ਦੀ ਇਸ ਵੇਲੇ ਰਹਿ ਗਈ ਆ। ਜਿਹੜੇ ਵੱਡੀ ਗਿਣਤੀ ਜਾਣੀ ਚੌਵੀ ਦੇ ਦਰਜਨ ਕੈਂਡੀਡੇਟ ਸੀਗੇ ਬੈਲਟ ਦੇ ਉੱਤੇ, ਪਰ ਬਹੁਤੀ ਮੈਜੋਰਿਟੀ ਜਿਹੜੀ ਆ ਉਹ ਐਕਟਿਵਲੀ ਕੰਪੇਨ ਨਹੀਂ ਕਰ ਰਹੀ। ਰਿਪਬਲਿਕਨ ਪ੍ਰਾਇਮਰੀ ਦੇ ਰਿਜ਼ਲਟ ਦੇ ਵਿੱਚ ਟਰੰਪ ਨੂੰ ਪ੍ਰੋਜੈਕਟਡ ਟੂ ਵਿਨ ਕਿਹਾ ਗਿਆ। ਅੰਦਾਜ਼ਨ ਚੁਰਾਨਵੇਂ ਪੁਆਇੰਟ ਛੇ ਪਰਸੈਂਟ ਜਿਹੜੇ ਵੋਟਰ ਸੀਗੇ ਉਹ ਗਿਣੇ ਜਾ ਚੁੱਕੇ ਸੀ ਤੇ ਜਿਹੜੀਆਂ ਵੋਟਸ ਰਿਸੀਵ ਹੋਈਆਂ ਸੀ ਉਹਦੇ ਵਿੱਚ ਟੋਟਲ ਵੋਟਸ ਜਿਹੜੀਆਂ ਦੱਸੀਆਂ ਗਈਆਂ ਡੋਨਲਡ ਟਰੰਪ ਨੂੰ ਜਿਹੜੀਆਂ ਵੋਟਾਂ, ਤੇ ਉਹਦੇ ਵਿੱਚ ਉਹਨਾਂ ਦੀ ਬਹੁ ਗਿਣਤੀ ਇਕਤਾਲੀ ਪਰਸੈਂਟ, ਨਿੱਕੀ ਹੇਲੀ ਜਿਹੜੀ ਆ ਦੂਜੇ ਨੰਬਰ ਦੇ ਉੱਤੇ, ਤੇ ਬਾਕੀ ਜਿਹੜੇ ਆ ਉਹ ਕਿਉਂਕਿ ਸੀਗੇ ਉਹ। ਦੂਜੇ ਪਾਸੇ ਡੈਮੋਕ੍ਰੇਟ ਪਾਰਟੀ ਦੇ ਵਿੱਚ ਜਿਹੜੇ ਲਗਭਗ ਇੱਕੀ ਕੈਂਡੀਡੇਟ ਸੀਗੇ ਬੈਲਟ ਦੇ ਉੱਤੇ ਨੀ ਨਿਊ ਹੈਂਪਸ਼ਾਇਰ ਦੇ ਵਿੱਚ ਡੈਮੋਕ੍ਰੈਟਿਕ ਪ੍ਰੈਜ਼ੀਡੈਂਸ਼ੀਅਲ ਪ੍ਰਾਇਮਰੀ ਦੇ ਵਿੱਚ, ਤੇ ਸ਼ਰੇਆਮ ਜਿਹੜੀ ਗੱਲ ਬੜੀ ਸਾਫ਼ ਸੀ ਕਿ ਪ੍ਰੈਜ਼ੀਡੈਂਟ ਬਾਈਡਨ ਜਿਹੜੇ ਇਸ ਵੇਲੇ ਆ, ਭਾਵੇਂ ਉਹਨਾਂ ਦੇ ਵਿੱਚ ਨਹੀਂ ਸੀ, ਲੋਕਾਂ ਨੇ ਨਾ ਉਹਨਾਂ ਦਾ ਲਿਖਣਾ ਲਿਖਣਾ ਸੀ ਕਿ ਉਹ ਫਾਰਮੈਰਲੀ ਉਹ ਉੱਥੇ ਰਨ ਨਹੀਂ ਕਰ ਸਕਦੇ ਕਿਉਂਕਿ ਉਹ ਇਸ ਵੇਲੇ ਰਾਸ਼ਟਰਪਤੀ ਆ ਤੇ ਉੱਥੇ ਕਨਫਲਿਕਟ ਆ ਜਿਹੜਾ ਨਿਊ ਹੈਂਪਸ਼ਾਇਰ ਤੇ ਡੈਮੋਕ੍ਰੈਟਿਕ ਨੈਸ਼ਨਲ ਕਮੇਟੀ ਦੇ ਵਿੱਚ, ਤੇ ਪਾਰਟੀ ਜਿਹੜੀ ਆਪਣੇ ਡੈਲੀਗੇਟ ਐਲੋਕੇਟ ਨਹੀਂ ਕਰਦੀ ਰਿਜ਼ਲਟ ਬੇਸਡ। ਬਾਈਡਨ ਤੇ ਉਹਦੇ ਨਾਲ ਜਿਹੜੇ ਸੀਗੇ, ਉਹਨਾਂ ਨੇ ਰਾਈਟ ਇਨ ਕੈਂਪੇਨ ਕੀਤੀ ਸੀ ਇਸ ਗ੍ਰੇਨਾਈਟ ਸਟੇਟ ਦੇ ਵਿੱਚ, ਤੇ ਸਟੇਟ ਜਿਹੜੀ ਪਹਿਲਾਂ ਪਲਾਨ ਕਰਦੀ ਸੀ ਰਾਈਟ ਇਨ ਵੋਟਸ, ਤੇ ਉਹਦੇ ਵਿੱਚ ਜਿਹੜੀਆਂ ਬਾਈਡਨ ਦੇ ਸੀਗੇ ਐਜ਼ ਅ ਕੈਂਡੀਡੇਟ। ਤੇ ਹੁਣ ਇਹ ਸਾਰੇ ਡੈਮੋਕ੍ਰੈਟਿਕ ਪਾਰਟੀ ਦਾ ਰਿਜ਼ਲਟ ਜਿਹੜਾ ਬਾਈਡਨ ਪ੍ਰੋਜੈਕਟਡ ਵਿਨਰ ਉੱਥੇ ਵੀ ਸੀਗੇ ਰਾਈਟ ਇਨ ਦੇ ਵਿੱਚ, ਤੇ ਅੰਦਾਜ਼ਨ ਬਾਨਵੇਂ ਪਰਸੈਂਟ ਜਿਹੜੀਆਂ ਵੋਟ ਸੀਗੀਆਂ ਉਸ ਵੇਲੇ ਗਿਣੀਆਂ ਜਾ ਚੁੱਕੀਆਂ ਸੀ। ਤੇ ਪਰ ਜਿਹੜੀ ਆ ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਇਹ ਗੱਲਬਾਤ ਸਾਹਮਣੇ ਆਈ ਆ ਤੇ ਕਿ ਜਿਹੜੇ ਸੀਗੇ ਫਿਲਿਪ ਦੂਜੇ ਨੰਬਰ ਦੇ ਉੱਤੇ ਤੇ ਜਿਹੜੇ ਡੀਨ ਫਿਲਿਪ ਆ ਉਹ ਦੂਜੇ ਨੰਬਰ ਦੇ ਉੱਤੇ ਦੱਸੇ ਗਏ ਆ। ਹੁਣ ਇਸ ਇਹ ਜਿਹੜੀ ਗੱਲਬਾਤ ਸੀਗੀ ਕਿ ਇੱਥੇ ਜਿਹੜੇ ਦੋਵਾਂ ਪਾਰਟੀਆਂ ਦੇ ਵਿੱਚ ਪ੍ਰਾਇਮਰੀਜ਼ ਤੇ ਉਹਨਾਂ ਦੇ ਵਿੱਚ ਇੱਕ ਪਾਸੇ ਡੋਨਲਡ ਟਰੰਪ ਦਾ ਜਿੱਤਿਆ ਜਾਣਾ, ਦੂਜੇ ਪਾਸੇ ਪ੍ਰੈਜ਼ੀਡੈਂਟ ਬਾਈਡਨ ਦਾ ਨਾਂ ਸਾਹਮਣੇ ਆਉਣਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਲੱਗਦਾ ਇਹੀ ਹੈ, ਜਿੱਦਾਂ ਆਪਾਂ ਪਹਿਲਾਂ ਵੀ ਲਗਾਤਾਰ ਗੱਲਬਾਤ ਕਰਦੇ ਆ ਰਹੇ ਹਾਂ ਕਿ ਲਗਭਗ ਦੋਵੇਂ ਪਾਸਿਆਂ ਤੋਂ ਉਮੀਦਵਾਰ ਤੈਅ ਨੇ, ਇੱਕ ਪਾਸੇ ਜੋ ਬਾਈਡਨ ਤੇ ਦੂਜੇ ਪਾਸੇ ਡੋਨਲਡ ਟਰੰਪ। ਇਹਨਾਂ ਦੇ ਵਿੱਚ ਹੁਣ ਜਿਹੜਾ ਪ੍ਰੈਸ਼ਰ ਨਿੱਕੀ ਹੇਲੀ ਦੇ ਉੱਤੇ ਵੀ ਆ ਵੀ ਉਹ ਛੱਡ ਦੇਣ ਇਹਨੂੰ ਰੇਸ ਨੂੰ ਇਹ ਤੋਂ ਪਹਿਲਾਂ ਕਿ ਉਹ ਸਾਰਾ ਕੁਝ ਹੋਵੇ। ਤੇ ਨਿੱਕੀ ਹੇਲੀ ਨੇ ਜਿਹੜਾ ਕਿਹਾ ਸੀ ਕਿ ਜਿਹੜੇ ਲਗਾਤਾਰ ਜਿਹੜੀ ਉਹਨਾਂ ਨੇ ਜਦੋਂ ਤੱਕ ਰਿਜ਼ਲਟ ਅਨਾਉਂਸ ਨਹੀਂ ਹੋਏ ਆਪਣੀ ਕੈਂਪੇਨ ਜਾਰੀ ਰੱਖੀ ਹੈ, ਤੇ ਆਪਣੇ ਉਹਨਾਂ ਨੇ ਸਪੋਰਟਰਸ ਨਾਲ ਗੱਲਬਾਤ ਵੀ ਕੀਤੀ ਹੈ ਤੇ ਸਾਬਕਾ ਰਾਸ਼ਟਰਪਤੀ ਨੂੰ ਕ੍ਰਿਟਿਸਾਈਜ਼ ਵੀ ਕੀਤਾ ਆ ਕਈ ਮੁੱਦਿਆਂ ਦੇ ਉੱਤੇ, ਕਈ ਦੇ ਉਹਦੇ ਉੱਤੇ। ਤੇ ਉਹਨੇ ਇਹ ਕਿਹਾ ਕਿ ਇਹ ਇੱਦਾਂ ਨਹੀਂ ਹੈ ਕਿ ਜਿਹੜੀਆਂ ਕਈ ਦਰਜਨਾਂ ਸਟੇਟਸ ਨੇ ਜਿਹੜੀਆਂ ਦੇ ਵਿੱਚ ਹਜੇ ਹੋਣੀ, ਕਿਉਂਕਿ ਬਾਕੀ ਸਾਰੀਆਂ ਸਟੇਟਸ ਹੀ ਪਈਆਂ, ਸਿਰਫ ਇਹਨਾਂ ਦੋ ਸਟੇਟਾਂ ਦੇ ਵਿੱਚ ਹੀ ਪ੍ਰਾਇਮਰੀ ਤੇ ਕੌਕਸ ਹੋਇਆ ਆ। ਤੇ ਉਹਨਾਂ ਨੇ ਕਿਹਾ ਕਿ it's not over, ਹਜੇ ਗੱਲਬਾਤ ਜਿਹੜੀ ਹੋਈ ਨਹੀਂ ਹੈ। ਦੂਜੇ ਪਾਸੇ ਜਿਹੜੇ ਰਿਪਬਲਿਕਨ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਟਰੰਪ ਨੇ ਉਹ ਜਿੱਤ ਗਏ ਆ ਆਇਓਵਾ ਦੇ ਵਿੱਚ ਤੇ ਦੂਜੇ ਬਾਅਦ ਨਿਊ ਹੈਂਪਸ਼ਾਇਰ ਦੇ ਵਿੱਚ। ਦੋਵਾਂ ਸਟੇਟਸ ਦੇ ਵਿੱਚ ਇਹ ਇਲੈਕਸ਼ਨ ਕੈਲੰਡਰ ਜਿਹੜੇ ਉੱਨੀ ਸੌ ਛਿਹੱਤਰ ਤੋਂ ਲੀਡ ਕਰਦੇ ਆ ਰਹੇ ਆ। ਤੇ ਇਹ ਬੜੀ ਇੱਕ ਮਤਲਬ ਕਲੀਅਰ ਗੱਲ ਹੁੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਜਿੱਤਦੇ ਆ ਤੇ ਇਹਦਾ ਕਿੰਨਾ ਕੁ ਅਸਰ ਬਾਕੀ ਸਟੇਟਾਂ ਦੇ ਉੱਤੇ ਪੈਂਦਾ। ਸੋ ਇਹ ਇਸ ਵੇਲੇ ਇੱਕ ਵੱਡੀ ਗੱਲਬਾਤ ਅਮਰੀਕਨ ਇਲੈਕਸ਼ਨ ਦੇ ਵਿੱਚ। ਹੁਣ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਸਟੇਟਾਂ ਦੇ ਵਿੱਚ ਪ੍ਰਾਇਮਰੀਜ਼ ਹੋਣੀਆਂ ਆ, ਉੱਥੋਂ ਫਿਰ ਗੱਲਬਾਤ ਹੋਰ ਸਾਫ਼ ਹੋਊਗੀ ਕਿ ਇਹਨਾਂ ਦੇ ਵਿੱਚੋਂ ਕਿਹੜਾ ਉਮੀਦਵਾਰ ਜਿੱਤਦਾ। ਇਸ ਵੇਲੇ ਲੋਕਾਂ ਦੀ ਨਿਗਾਹ ਇਸ ਇਲੈਕਸ਼ਨ ਦੇ ਉੱਤੇ ਟਿਕੀ ਆ ਕਿ ਕੌਣ ਉਮੀਦਵਾਰ ਬਣਦਾ ਤੇ ਫਿਰ ਵੋਟਾਂ ਦੇ ਵਿੱਚ ਉਹਦੇ ਤੋਂ ਬਾਅਦ ਜਦੋਂ ਨਵੰਬਰ ਦੇ ਵਿੱਚ ਵੋਟਾਂ ਪੈਂਦੀਆਂ ਕੌਣ ਜਿੱਤਦਾ ਆ। ਅਗਲੀ ਗੱਲਬਾਤ ਦੋਸਤੋ, ਇਹਨਾਂ ਅਮਰੀਕਨ ਇਲੈਕਸ਼ਨ ਦਾ ਵੋਟਾਂ ਦੇ ਨਾਲ, ਇਹਦਾ ਬਾਰਡਰ ਦੇ ਨਾਲ ਕੀ ਸੰਬੰਧ ਆ?
ਇਮੀਗ੍ਰੇਸ਼ਨ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਆ। ਪੰਜ ਚਾਰ ਮੁੱਦੇ ਅਮਰੀਕਾ ਦੀਆਂ ਵੋਟਾਂ ਦੇ ਵਿੱਚ ਜਿਨ੍ਹਾਂ ਦੇ ਉੱਤੇ ਇਲੈਕਸ਼ਨ ਲੜੀ ਜਾ ਰਹੀ ਆ, ਉਹਨਾਂ ਦੇ ਵਿੱਚ ਇੱਕ ਤੇ ਮੁੱਦਾ ਜਿਹੜਾ ਇਕਨੋਮੀ ਤਾਂ ਹੁੰਦਾ ਹੀ ਆ, ਦੂਜਾ ਉੱਥੇ ਗਨਸ ਦੇ ਉੱਤੇ ਵੀ ਹੁੰਦੀ ਆ, ਤੀਜਾ ਅਬੋਰਸ਼ਨ ਤੇ ਇੱਕ ਜਿਹੜੇ ਮਾਈਗ੍ਰੈਂਟਸ ਨੇ, ਇਮੀਗ੍ਰੈਂਟਸ ਨੇ, ਲੋਕ ਬਾਹਰੋਂ ਆ ਰਹੇ। ਉਹ ਹੁਣ ਮੁੱਦਾ ਜਿਹੜਾ ਬਾਰਡਰ ਦੇ ਉੱਤੇ ਸਾਰੀ ਗੱਲਬਾਤ ਚੱਲਦੀ ਆ। ਬਾਰਡਰ ਨੂੰ ਅਸੀਂ ਕਿਹਨੂੰ ਕਹਿੰਦੇ ਅਮਰੀਕਾ ਦੇ ਵਿੱਚ ਬਾਰਡਰ? ਅਮਰੀਕਾ ਸਾਰਾ ਸਮੁੰਦਰ ਆ ਪਾਸੇ ਤੇ ਬਹੁਤੇ ਹਿੱਸੇ ਦੇ ਨਾਲ ਕੈਨੇਡਾ ਲੱਗਦਾ। ਦੁਨੀਆ ਦਾ ਸਭ ਤੋਂ ਵੱਡਾ ਬਾਰਡਰ ਆ ਜਿਹੜਾ ਅਨਪ੍ਰੋਟੈਕਟਡ ਬਾਰਡਰ ਕੈਨੇਡਾ ਤੇ ਅਮਰੀਕਾ ਦਾ ਹੀ ਆਪਸ ਦੇ ਵਿੱਚ। ਤੇ ਜਿਹੜਾ ਰੌਲਾ ਪੈਂਦਾ ਰਹਿੰਦਾ ਉਹ ਦੱਖਣ ਵਾਲੇ ਪਾਸਿਓਂ ਪੈਂਦਾ, ਮੈਕਸੀਕੋ ਵਾਲੇ ਪਾਸਿਓਂ। ਜਾਂ ਤਾਂ ਸਮੁੰਦਰ ਟੱਪ ਕੇ ਕੋਈ ਆ ਜਾਵੇ, ਕੋਈ ਕਿਸ਼ਤੀ ਕੁਸ਼ਤੀ ਲੈ ਕੇ ਇਹਦੇ ਚ ਆਇਆ ਜਾ ਸਕਦਾ ਅਮਰੀਕਾ ਦੇ ਵਿੱਚ, ਜਿਹੜਾ ਕਿ ਸੰਭਵ ਨਹੀਂ ਆ, ਤੇ ਜਾਂ ਸੌਖਾ ਤਰੀਕਾ ਵੀ ਦੁਨੀਆ ਤੋਂ ਬਾਕੀ ਕਿਸੇ ਤਰੀਕੇ ਨਾਲ ਉਧਰ ਮੈਕਸੀਕੋ ਪਹੁੰਚ ਜਾਓ ਤੇ ਮੈਕਸੀਕੋ ਤੋਂ ਬਾਰਡਰ ਟੱਪ ਕੇ ਅਮਰੀਕਾ ਦੇ ਵਿੱਚ ਆ ਜਾਓ। ਉੱਥੇ ਦਾ ਅਕਸਰ ਰੌਲਾ ਪੈਂਦਾ ਵੀ, ਜਿਵੇਂ ਕੱਲ੍ਹ ਵੀ ਆਪਾਂ ਗੱਲਬਾਤ ਕੀਤੀ ਸੀ ਕਿ ਰੇਜ਼ਰ ਵਾਇਰ ਹਟਾਉਣ ਦਾ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ। ਕਿਤੇ ਹੁੰਦਾ ਵੀ ਜਿਹੜਾ ਦਰਿਆ ਪੈਂਦਾ ਉਹਦੇ ਵਿਚਕਾਰ ਜਿਹੜੇ ਰਿਪਬਲਿਕਨ ਗਵਰਨਰ ਨੇ ਦਰਿਆ ਦੇ ਵਿੱਚ ਹੀ ਬਾਰਡਰ ਬਣਾ ਦਿੱਤਾ ਉਹਦੇ ਵਿੱਚ, ਤੇ ਉਹਨੂੰ ਹਟਾ ਦਿਓ। ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਉੱਥੇ ਆਪਾਂ ਸੁਣਦੇ ਆਉਂਦੇ ਹਾਂ ਤੇ ਬਹੁਤਾ ਰੌਲਾ ਉੱਧਰਲੇ ਪਾਸੇ ਹੁੰਦਾ। ਜਿਹੜਾ ਬੰਦਾ ਕੈਨੇਡਾ ਕੈਨੇਡਾ ਚੋਂ, ਹੁਣ ਰੌਲਾ ਇਹ ਆ ਵੀ ਕੈਨੇਡਾ ਦੇ ਵਿੱਚੋਂ ਵੀ ਲੋਕ ਅਮਰੀਕਾ ਜਾਂਦੇ ਆ, ਵੱਖ-ਵੱਖ ਧਾਰਨਾਵਾਂ ਆ ਇਹਦੇ ਬਾਰੇ। ਪਿੱਛੇ ਜੇ ਆਪਾਂ ਦੇਖਿਆ ਸੀ ਕਿ ਮੈਨੀਟੋਬਾ ਦੇ ਵਿੱਚੋਂ ਇੱਕ ਚਾਰ ਜਣੇ ਜਿਹੜੇ ਗੁਜਰਾਤੀ ਸੀਗੇ, ਦੋ ਬੱਚੇ ਸੀ ਜਿਨ੍ਹਾਂ ਦੇ ਵਿੱਚ ਤੇ ਦੋ ਆਪ ਸੀਗੇ, ਜਾ ਰਹੇ ਸੀ ਤੇ ਬਰਫ਼ ਦੇ ਵਿੱਚ ਬਰਫ਼ ਹੋ ਗਏ ਸੀ, ਉਹਨਾਂ ਦੀਆਂ ਲਾਸ਼ਾਂ ਲੱਭੀਆਂ ਸੀ। ਮਾਈਨਸ ਕਿੰਨੇ ਡਿਗਰੀ ਦੇ ਵਿੱਚ ਬਾਰਡਰ ਕ੍ਰਾਸ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਹੁਣ ਜਿਹੜੀ ਆ ਨਿਊ ਹੈਂਪਸ਼ਾਇਰ ਦੇ ਵਿੱਚ ਆ ਹੋਈ ਆ ਆਪਣੀ ਚੱਲ ਰਹੀ ਸੀਗੀ ਜਦੋਂ ਪ੍ਰਾਇਮਰੀ, ਉਹਦੇ ਵਿੱਚ ਇੱਧਰਲੇ ਉੱਤਰ ਵਾਲੇ ਬਾਰਡਰ ਦਾ ਰੌਲਾ ਵੀ ਪੈਣਾ ਸ਼ੁਰੂ ਹੋ ਗਿਆ ਕਿ ਕੈਨੇਡੀਅਨ ਬਾਰਡਰਸ, ਇਹਦੇ ਉੱਤੇ ਵੀ ਉਹ ਕਹਿੰਦੇ ਗੱਲਬਾਤ ਹੋਣੀ ਚਾਹੀਦੀ ਆ, ਕਿ ਜਿਹੜਾ ਸਾਨੂੰ ਇਹਦੇ ਬਾਰੇ ਗੱਲਬਾਤ ਕਰਨੀ ਚਾਹੀਦੀ ਆ। ਜਿਹੜੀ ਨਿੱਕੀ ਹੇਲੀ ਆ ਖਾਸ ਤੌਰ ਦੇ ਉੱਤੇ, ਉਹਨੇ ਇਹ ਮੁੱਦਾ ਚੱਕਿਆ ਵੀ ਠੀਕ ਆ ਉਧਰਲੇ ਪਾਸਿਓਂ ਆਉਂਦੇ ਆ, ਉਹ ਰੌਲਾ ਹੈਗਾ ਆ, ਪਰ ਇੱਧਰਲੇ ਪਾਸਿਓਂ ਲੋਕ ਜਿਹੜੇ ਆਉਂਦੇ ਆ ਉਹਦਾ ਕੀ ਹੋ ਸਕਦਾ, ਉਹਦੇ ਬਾਰੇ ਤੁਹਾਨੂੰ ਤੁਹਾਨੂੰ ਕੀ ਕਰਨਾ ਚਾਹੀਦਾ, ਇੱਧਰ ਜਿਹੜੇ ਇਹਨਾਂ ਨੂੰ ਕਿੱਦਾਂ ਰੋਕਿਆ ਜਾਣਾ ਚਾਹੀਦਾ। ਜਿਹੜਾ ਸਦਰਨ ਬਾਰਡਰ ਆ, ਨੋ ਡਾਊਟ ਰੌਲਾ ਉੱਥੇ ਆ, ਮੈਜੋਰਿਟੀ ਉਧਰੋਂ ਆ ਰਹੀ ਹੈ। ਪਰ ਜਿਹੜਾ ਇਹਨਾਂ ਨੇ ਦੂਜਾ ਮੁੱਦਾ ਚੱਕਿਆ ਆ, ਉਹ ਕਹਿੰਦੇ ਵੀ ਪੰਜ ਸੌ ਦੇ ਕਰੀਬ ਟੈਰਰਿਸਟ ਲਿਸਟ ਦੇ ਉੱਤੇ ਜਿਹੜੇ ਲੋਕ ਨੇ, ਜਿਹੜੇ ਟੈਰਰਿਸਟ ਵਾਚ ਲਿਸਟ ਦੇ ਉੱਤੇ ਨੇ, ਉਹ ਇੱਧਰ ਜਿਹੜੇ ਨਦਰਨ ਬਾਰਡਰ ਤੋਂ ਆਏ ਆ, ਇੱਧਰਲੇ ਪਾਸਿਓਂ ਆਏ ਆ। ਚਾਰ ਸੌ ਚੁਰਾਸੀ ਜਿਹੜੇ ਇੰਡੀਵਿਜੂਅਲ ਜਿਹੜੇ ਟੈਰਰਿਸਟ ਸਕਰੀਨਿੰਗ ਡਾਟਾ ਸੈੱਟ ਦੇ ਵਿੱਚ ਆ, ਜਾਂ ਜਿਹਨਾਂ ਨੂੰ ਜਿਹਨੂੰ ਟੈਰਰਿਸਟ ਵਾਚ ਲਿਸਟ ਵੀ ਕਿਹਾ ਜਾਂਦਾ, ਉਹ ਅਮਰੀਕਾ ਦੇ ਵਿੱਚ ਕੈਨੇਡਾ ਵਾਲੇ ਪਾਸਿਓਂ ਵੀਹ ਸੌ ਤੇਈ ਦੇ ਵਿੱਚ ਆਏ ਆ।
ਤੇ ਜਿਹੜੇ ਦੂਜੇ ਪਾਸਿਓਂ ਸਿਰਫ ਅੱਸੀ ਆਏ ਆ। ਮੈਕਸੀਕੋ ਵਾਲੇ ਪਾਸਿਓਂ ਵੀ ਬੰਦੇ ਤਾਂ ਉਧਰੋਂ ਜ਼ਿਆਦਾ ਆ ਰਹੇ ਆ, ਪਰ ਨਾਲ ਇਹ ਵੀ ਦੇਖੋ ਵੀ ਜਿਹੜੇ ਖਤਰਨਾਕ ਬੰਦੇ ਆ ਉਹ ਕਿੱਧਰੋਂ ਜ਼ਿਆਦਾ ਆ ਰਹੇ ਆ। ਲੋਕਾਂ ਦੇ ਨਾਲ ਜਿਹੜਾ ਟੈਰਰਿਸਟ ਦਾ ਐਨਕਾਊਂਟਰ ਜਿਹੜੀ ਇਹਦਾ ਹੈਗਾ ਟੈਰਰਿਸਟ ਵਾਚ ਲਿਸਟ ਦਾ, ਉਹ ਮੈਕਸੀਕੋ ਵਾਲੇ ਬਾਰਡਰ ਦੇ ਉੱਤੇ ਥੱਲੇ ਆ ਰਿਹਾ ਆ, ਕੈਨੇਡੀਅਨ ਬਾਰਡਰ ਦੇ ਉੱਤੇ ਉੱਪਰ ਜਾ ਰਿਹਾ ਆ। ਵੀ ਇੱਧਰਲੇ ਪਾਸਿਓਂ ਗਲਤ ਕਿਸਮ ਦੇ ਲੋਕ ਜ਼ਿਆਦਾ ਉਧਰਲੇ ਪਾਸੇ ਆ ਰਹੇ ਆ ਤੇ ਇਸ ਗੱਲ ਦਾ ਧਿਆਨ ਰੱਖਿਆ ਜਾਣਾ ਚਾਹੀਦਾ। ਜਿਹੜੇ ਇਸ ਵੇਲੇ ਪ੍ਰੈਜ਼ੀਡੈਂਟ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ, ਜਿਨ੍ਹਾਂ ਨੇ ਕਿਹਾ ਸੀ ਕਿ ਵਾਲ ਬਣਾ ਦੇਣੀ ਹੈ ਯੂ ਐਸ ਮੈਕਸੀਕੋ ਬਾਰਡਰ ਦੇ ਵਿੱਚ, ਤੇ ਬਹੁਤਾ ਜਿਹੜਾ ਫੋਕਸ ਕੀਤਾ ਸੀ ਉੱਥੇ ਸਿਕਿਉਰਿਟੀ ਟਾਈਟ ਕਰਨ ਦਾ, ਉਹ ਸਾਰੀ ਸਦਰਨ ਬਾਰਡਰ ਦੇ ਉੱਤੇ ਟਾਈਟ ਕੀਤੀ ਸੀ। ਕੰਪੇਨ ਰੈਲੀ ਦੇ ਵਿੱਚ ਇਓਵਾ ਦੇ ਵਿੱਚ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਸਾਡੇ ਕੋਲ ਜਿਹੜਾ ਨਰਦਰਨ ਬਾਰਡਰ ਵੀ ਹੈ ਤੇ ਅਸੀਂ ਉੱਥੇ ਬਹੁਤਾ ਚੰਗਾ ਨਹੀਂ ਕਰ ਰਹੇ। ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਸ ਨੇ ਉਹ ਜਦੋਂ ਡ੍ਰੌਪ ਆਊਟ ਕੀਤਾ ਉਹਨਾਂ ਨੇ, ਉਹ ਤੋਂ ਪਹਿਲਾਂ ਇਹ ਜਦੋਂ ਐਂਡੋਰਸ ਕੀਤਾ ਇਹਨਾਂ ਨੂੰ, ਟਰੰਪ ਜਦੋਂ ਕੈਂਪੇਨ ਕਰ ਰਹੇ ਸੀ ਉਹਦੇ ਵਿੱਚ ਉਹਨਾਂ ਨੇ ਜਿਹੜੀ ਸਿਕਿਉਰਿਟੀ ਆ ਇੱਧਰ ਉੱਤਰ ਵਾਲੇ ਪਾਸੇ, ਅਮਰੀਕਾ ਵਾਲੇ ਪਾਸੇ ਇਸ ਬਾਰਡਰ ਦੇ ਉੱਤੇ, ਵਿਵੇਕ ਰਾਮਾਸਵਾਮੀ ਜਿਹੜੇ ਪਹਿਲਾਂ ਉਹ ਵੀ ਨਿਕਲ ਗਏ ਇਹਦੇ ਵਿੱਚੋਂ, ਉਹਨਾਂ ਨੇ ਵੀ ਆਪਣੀ ਕੈਂਪੇਨ ਜਿਹੜੀ ਸਸਪੈਂਡ ਕਰ ਦਿੱਤੀ ਆ, ਬਾਅਦ ਦੇ ਵਿੱਚ ਟਰੰਪ ਨੂੰ ਬੈਕ ਕੀਤਾ ਉਹਨਾਂ ਨੇ। ਉਹ ਇੱਥੇ ਤੱਕ ਗਏ ਸੀਗੇ ਕਿ ਉਹਨਾਂ ਨੇ ਤਾਂ ਇਹ ਕਹਿ ਦਿੱਤਾ ਸੀ ਵੀ ਅਸੀਂ ਸਾਡਾ ਬੱਸ ਚੱਲੇ ਅਸੀਂ ਕੈਨੇਡਾ ਦੇ ਨਾਲ ਕੰਧ ਪਾ ਦਈਏ, ਔਰ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਜੇ ਮੈਂ ਰਾਸ਼ਟਰਪਤੀ ਬਣ ਗਿਆ ਤਾਂ ਕੈਨੇਡਾ ਅਮਰੀਕਾ ਦੇ ਵਿਚਕਾਰ ਕੰਧ ਪਾ ਦਾਂਗੇ, ਕਿਉਂਕਿ ਇੱਧਰਲੇ ਪਾਸਿਓਂ ਫੈਂਟਨਲ ਬਹੁਤ ਆ ਰਹੀ ਆ। ਵੀਹ ਸੌ ਤੇਈ ਦੇ ਵਿੱਚ ਜਿਹੜੀ ਜਿਹੜੇ ਅਮਰੀਕਾ ਦੇ ਵਿੱਚ ਸੀ ਬੀ ਪੀ ਨੇ ਇੰਟਰਸੈਪਟ ਕੀਤੀ ਸੀ ਲਗਭਗ ਦੋ ਲੱਖ ਉਨਤਾਲੀ ਹਜ਼ਾਰ ਤੋਂ ਜ਼ਿਆਦਾ ਫੈਂਟਾਨਿਲ ਦੀਆਂ ਡੋਜ਼ਸ, ਜਿਹਦਾ ਮਤਲਬ ਆ ਕਿ ਜਿਹੜੀ ਪਿਛਲੇ ਸਾਲ ਇੱਕ ਪੁਆਇੰਟ ਦੋ ਬਿਲੀਅਨ ਡੋਜ਼ਸ ਇਹਨਾਂ ਨੇ ਫੜੀਆਂ ਸੀਗੀਆਂ। ਸਟੇਟ ਲੈਵਲ ਦੇ ਉੱਤੇ ਰਿਪਬਲਿਕਨ ਜਿਹੜੇ ਆ ਉਹਨਾਂ ਨੇ ਵੱਡਾ ਅਲਾਰਮ ਦਿੱਤਾ ਸੀ ਕੈਨੇਡੀਅਨ ਬਾਰਡਰਸ ਬਾਰੇ। ਜਿਹੜੇ ਲੋਕ ਹੁਣ ਨਿੱਕੀ ਹੇਲੇ ਨੂੰ ਬੈਕ ਕਰ ਰਹੇ ਆ, ਉਹਨਾਂ ਨੇ ਅਕਤੂਬਰ ਦੇ ਵਿੱਚ ਅਨਾਉਂਸ ਕੀਤਾ ਸੀ ਕਿ ਜਿਹੜੇ ਸਟੇਟ ਪੈਟਰੋਲ ਆ ਇੱਥੇ ਉਹ ਵਧਾਈ ਜਾਊਗੀ, ਤੇ ਖਾਸ ਕਰ ਜਿਹੜਾ ਬਹੁਤ ਜ਼ਿਆਦਾ ਪੋਪੂਲੇਟਡ ਸਤਾਨਵੇਂ ਕਿਲੋਮੀਟਰ ਦਾ ਬਾਰਡਰ ਆ ਕੈਨੇਡਾ ਦੇ ਨਾਲ, ਉਹਦੇ ਉੱਤੇ ਪੋਲਿੰਗ ਦੇ ਵਿੱਚ ਕਈ ਗੱਲਾਂ ਸਾਹਮਣੇ ਆਈਆਂ ਸੀ ਕਿ ਇੱਧਰਲੇ ਪਾਸੇ ਕੰਸਰਨ ਓਨਾ ਵੱਡਾ ਸ਼ੇਅਰ ਨਹੀਂ ਕੀਤਾ ਜਾਂਦਾ ਜਿੰਨਾ ਵੱਡਾ ਹੈਗਾ ਆ। ਜੋ ਬਾਈਡਨ ਨੇ ਵੀ ਕੁਝ ਸਟੈਪ ਲਾਇਆ ਇਹ ਸਾਰੇ ਕੁਝ ਦੇ ਵਿੱਚ ਕੈਨੇਡੀਅਨ ਬਾਰਡਰ ਦੇ ਉੱਤੇ। ਪਿਛਲੇ ਮਾਰਚ ਦੇ ਵਿੱਚ ਜੋ ਬਾਈਡਨ ਨੇ ਆਟਵਾ ਦੇ ਨਾਲ ਗੱਲਬਾਤ ਕਰਕੇ ਇੱਕ ਡੀਲ ਕੀਤੀ ਸੀ ਕਿ ਕੈਨੇਡਾ ਜਿਹੜਾ ਉਹ ਜਿਹੜਾ ਸੇਫ ਥਰਡ ਕੰਟਰੀ ਐਗਰੀਮੈਂਟ ਆ ਉਹਨੂੰ ਟਾਈਟ ਕਰੂਗਾ ਤਾਂ ਕਿ ਜਿਹੜੇ ਮਾਈਗ੍ਰੈਂਟਸ ਨੇ ਉਹ ਅਸਾਈਲਮ ਕਲੇਮ ਇਧਰਲੇ ਪਾਸੇ ਨਾ ਕਰ ਸਕਣ, ਜਿਹੜਾ ਉੱਥੇ ਰੌਕਸਮ ਰੋਡ ਆ ਕੁਬੈਕ ਦੇ ਵਿੱਚ ਖਾਸ ਤੌਰ ਤੇ ਵੱਡੀ ਜਿਹੜੀ ਕ੍ਰੋਸਿੰਗ ਆ ਇੱਧਰੋਂ ਅਮਰੀਕਾ ਵਾਲੇ ਪਾਸਿਓਂ ਇੱਧਰ ਆਉਣ ਨੂੰ। ਸੋ ਇਹ ਇੱਕ ਬਹੁਤ ਵੱਡਾ ਬਾਰਡਰ ਆ ਕੈਨੇਡਾ ਦੇ ਨਾਲ ਵੀ, ਤੇ ਇਹਦੇ ਉੱਤੇ ਵੀ ਕੁਛ ਨਾ ਕੁਛ ਜਿਹੜੀ ਗੱਲਬਾਤ ਇਹ ਹੁਣ ਜ਼ਿਆਦਾ ਗੱਲ ਚੱਲਣ ਲੱਗ ਪਈ ਵੀ ਸਾਨੂੰ ਕੁਛ ਨਾ ਕੁਛ ਇੱਧਰਲੇ ਪਾਸੇ ਜ਼ਿਆਦਾ ਕੀਤਾ ਜਾਣਾ ਚਾਹੀਦਾ ਅਮਰੀਕਾ ਤੇ ਇਹਦੇ ਵਿੱਚ ਯੂ ਐਸ ਦੇ ਇਸ ਬਾਰਡਰ ਦੇ ਉੱਤੇ, ਕਿਉਂਕਿ ਸਭ ਤੋਂ ਲੰਬਾ ਇਹ ਬਾਰਡਰ ਆ। ਇਹਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਮਤਲਬ ਇੱਧਰੋਂ ਇੱਧਰ ਉੱਧਰ ਜਾਇਆ ਜਾ ਸਕਦਾ। ਲੌਂਗੈਸਟ ਅਨਪ੍ਰੋਟੈਕਟਡ ਬਾਰਡਰ ਪੂਰੀ ਦੁਨੀਆ ਦੇ ਵਿੱਚ, ਕੋਈ ਵੀ ਦੋ ਦੇਸ਼ਾਂ ਦਾ ਬਾਰਡਰ ਇੰਨਾ ਜ਼ਿਆਦਾ ਨਹੀਂ ਲੱਗਦਾ। ਸਭ ਤੋਂ ਲੰਗਾ ਲੰਬਾ ਬਾਰਡਰ ਇਹ ਇੱਕ ਦੂਜੇ ਦੇ ਨਾਲ ਸ਼ੇਅਰ ਕਰਦੇ। ਅਨਪ੍ਰੋਟੈਕਟਡ ਦਾ ਮਤਲਬ ਇਹ ਆ ਵੀ ਉੱਥੇ ਕੋਈ ਟੈਂਕ ਨਹੀਂ, ਕੋਈ ਮਿਲਟਰੀ ਆਫੀਸਰ ਨਹੀਂ ਗਾਰਡ ਕਰ ਰਿਹਾ ਬਾਰਡਰ ਨੂੰ ਵੀ ਤੁਸੀਂ ਸਾਡੇ ਪਾਸੇ ਆ ਜਾਓਗੇ ਜਾਂ ਅਸੀਂ ਤੁਹਾਡੇ ਪਾਸੇ ਚਲੇ ਜਾਂਗੇ। ਕੋਈ ਵੀ ਇੱਦਾਂ ਦੀ ਗੱਲਬਾਤ ਜਾਂ ਕਸਟਮ ਚੈੱਕ ਪੁਆਇੰਟ ਜਾਂ ਦੂਜੇ ਜਿਹੜੇ ਡਾਕੂਮੈਂਟਸ ਆ ਉਹ ਇੰਨਾ ਜ਼ਿਆਦਾ ਇੱਥੇ ਹੈ ਨਹੀਂਗਾ। ਬਿਜ਼ਨਸ ਬਹੁਤ ਜ਼ਿਆਦਾ ਹੁੰਦਾ ਨਾ ਦੋਵਾਂ ਦੇਸ਼ਾਂ ਦੇ ਵਿਚਕਾਰ, ਇਹ ਵੀ ਗੱਲ ਹੈਗੀ ਆ। ਤੇ ਦੋਵੇਂ ਇਹ ਜਿਹੜੀ ਲੈਂਥ ਦੇ ਹਿਸਾਬ ਦੇ ਨਾਲ ਵੀ ਤੇ ਦੂਜੇ ਤਰੀਕੇ ਦੇ ਨਾਲ ਵੀ। ਦੂਜਾ ਹੈਗਾ ਕਿ ਕੁਛ ਮਤਲਬ ਟਨਲਸ ਵੀ ਹੈਗੀਆਂ ਇੱਥੇ, ਜਿਹੜਾ ਇੱਥੇ ਤੱਕ ਵੀ ਲੋਕ ਚਲੇ ਜਾਂਦੇ ਆ ਕਿ ਅਮਰੀਕਾ ਕੈਨੇਡਾ ਦੇ ਬਾਰਡਰ ਦੇ ਵਿੱਚ ਅੰਡਰਗਰਾਉਂਡ ਟਨਲ ਬਣੀ ਬਣਾ ਲੈਂਦੇ ਆ, ਤੇ ਜਿਹੜੀਆਂ ਤਿੰਨ ਜਿਹੜੇ ਸੀਗੇ ਕੈਨੇਡੀਅਨ ਉਹ ਸਮਗਲਿੰਗ ਕਰਦੇ ਸੀ ਇਲੀਗਲ ਡਰੱਗਸ ਦੀ ਯੂਨਾਈਟਿਡ ਸਟੇਟਸ ਦੇ ਵਿੱਚ, ਤੇ ਤਿੰਨ ਸੌ ਫੁੱਟ ਲੰਬੀ ਤਿੰਨ ਸੌ ਸੱਠ ਫੁੱਟ ਲੰਬੀ ਜਿਹੜੀ ਇਹ ਸੀਗੀ ਇੱਥੋਂ ਕੁਇਨਸਟ ਹੱਟ ਤੋਂ, ਜਿਹੜੀ ਲਗਭਗ ਆਪਣੇ ਤਰ੍ਹਾਂ ਦੀ ਇੱਕ ਜਿਹੜੀ ਦੱਸੀ ਗਈ ਸੀ, ਤੇ ਇੱਥੇ ਇੱਧਰਲੇ ਪਾਸੇ ਸਰੀ ਬੀਸੀ ਦੇ ਵਿੱਚ ਸਟੋਰ ਕੀਤਾ ਜਾਂਦਾ ਸੀ, ਜਿਹੜੀ ਲਿੰਡਨ ਦੇ ਵਿੱਚ ਇੱਥੇ ਵਾਸ਼ਿੰਗਟਨ ਦੇ ਵਿੱਚ ਲਿਵਿੰਗ ਰੂਮ ਤੱਕ ਜਾਂਦੀ ਸੀ। ਇਹ ਵੀ ਇੱਕ ਵਾਰੀ ਬਹੁਤ ਵੱਡੀ ਚਰਚਾ ਦੇ ਵਿੱਚ ਜਿਹੜੀ ਇਹ ਗੱਲਬਾਤ ਇਸ ਮਾਮਲੇ ਦੇ ਵਿੱਚ ਆਈ ਸੀ। ਸੋ ਇੱਥੇ ਔਰ ਇਹ ਬਾਰਡਰ ਦੇ ਉੱਤੇ ਕਈ ਕਮਾਲ ਦੀਆਂ ਗੱਲਾਂ, ਦੋ port of entry one way ਆ ਇੱਥੇ, ਜਿਹੜੀ ਬਾਰਡਰ ਆ ਅਮਰੀਕਾ ਦਾ ਤੇ ਕੈਨੇਡਾ ਦਾ, ਜਿਹੜੀਆਂ ਕ੍ਰੋਸਿੰਗਸ ਆ ਆਮ ਜਿਹੜੇ ਪੀਸ ਆਰ ਕ੍ਰੋਸਿੰਗ ਆ, ਤੁਸੀਂ ਜਾ ਸਕਦੇ ਹੋ, ਤੁਸੀਂ ਆ ਸਕਦੇ ਹੋ, ਬੋਥ ਵੇ ਆ ਦੇਸ਼ ਦੇ ਵਿੱਚ। ਤੇ ਕਈ ਜਿਹੜੀਆਂ ਹੈਗੀਆਂ ਜਸਟ ਜਿੱਦਾਂ ਬਾਕੀ ਬਾਰਡਰ ਹੁੰਦੇ ਆ, ਪਰ ਕੁਛ ਥਾਵਾਂ ਦੇ ਉੱਤੇ ਐਂਟਰੈਂਸ ਹੀ ਆ, ਉੱਥੇ ਐਗਜ਼ਿਟ ਨਹੀਂ ਆ। ਸਾਰੀਆਂ ਬਾਰਡਰ ਕ੍ਰੋਸਿੰਗ ਦੇ ਉੱਤੇ ਇਸ ਤਰੀਕੇ ਦੇ ਨਾਲ ਨਹੀਂ ਆ। ਨਿਊ ਬਰੰਸਵਿਕ ਦੇ ਵਿੱਚ ਦੱਸਦੇ ਆ ਕਿ ਤੁਹਾਡਾ ਤੁਸੀਂ ਉੱਧਰ ਜਦੋਂ ਜਾਂਦੇ ਆ ਤੇ ਉੱਧਰਲੇ ਪਾਸਿਓਂ ਸਿਰਫ ਇੱਕ ਪਾਸੇ ਹੀ ਜਿਹੜਾ ਹੈਗਾ ਆ ਇਸ ਥਾਂ ਦੇ ਉੱਤੇ, ਤੇ ਫਰੈਂਕਲਿਨ ਦੇ ਵਿੱਚ ਉਹਦੇ ਤੋਂ ਉਲਟਾ ਹੈ, ਵਨ ਵੇ। ਸੋ ਕਈ ਇਹਦੇ ਵਿੱਚ ਬੜੇ ਦਿਲਚਸਪ ਪੱਖ ਵੀ ਨੇ, ਪਰ ਹੁਣ ਇਧਰਲੇ ਪਾਸੇ ਨੂੰ ਅਮਰੀਕਾ ਧਿਆਨ ਦੇਣ ਲੱਗ ਪਿਆ ਵੀ ਉਧਰਲੇ ਪਾਸਿਓਂ ਤੇ ਜਿਹੜੇ ਆਉਂਦੇ ਆਉਂਦੇ, ਜਿਹੜੇ ਇੱਧਰਲੇ ਪਾਸੇ ਆਉਂਦੇ ਇਹਨਾਂ ਨੂੰ ਵੀ ਕਿਸੇ ਤਰ੍ਹਾਂ ਰੋਕਿਆ ਜਾਣਾ ਚਾਹੀਦਾ।
ਅਗਲੀ ਗੱਲਬਾਤ ਦੋਸਤੋ, ਇੱਕ nose wheel Boeing seven five seven passenger jet ਜਿਹੜਾ ਡੈਲਟਾ ਏਅਰਲਾਈਨ ਦੁਆਰਾ ਆਪਰੇਟ ਕੀਤਾ ਜਾ ਰਿਹਾ ਸੀ, ਉਹ ਲੱਥ ਗਿਆ, ਮਤਲਬ ਜਹਾਜ਼ ਦਾ ਮੋਹਰਲਾ ਪਹੀਆ ਹੀ ਲੱਥ ਗਿਆ ਤੇ ਉਹ ਮਤਲਬ ਰੁੜ ਗਿਆ ਥੱਲੇ। ਤੇ ਟੇਕ ਆਫ ਦੇ ਵੇਲੇ ਆ ਵੀਕਐਂਡ ਦੇ ਵਿੱਚ ਐਟਲਾਂਟਾ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਇਹ ਗੱਲਬਾਤ ਦੱਸ ਰਿਹਾ ਐਫ ਐਫ ਏ। ਬੋਇੰਗ ਜਿਹੜਾ ਉਹ ਕਹਿੰਦੇ ਇਮੀਡੀਏਟਲੀ ਉਹਨਾਂ ਨੇ ਅਵੇਲੇਬਲ ਨਹੀਂ ਸੀ ਜਦੋਂ ਉਹਨਾਂ ਦਾ ਕਮੈਂਟ ਪੁੱਛਿਆ ਗਿਆ ਇਸ ਮਾਮਲੇ ਦੇ ਉੱਤੋਂ। ਜਿਹੜਾ ਨੋਜ਼ ਗੀਅਰ ਮਿਸ਼ੈਪ ਸੈਟਰਡੇ ਨੂੰ ਇਹ ਹੋਇਆ ਆ, ਇਹਦੇ ਨਾਲ ਫਿਰ ਇੱਕ ਵਾਰੀ ਫੇਰ ਰੌਲਾ ਰੱਪਾ ਪੈ ਗਿਆ ਵੀ ਜਿਹੜੀ ਕੰਪਨੀ ਇਹਨਾਂ ਨੂੰ ਬਣਾਉਂਦੀ ਆ, ਫੈਡਰਲ ਰੈਗੂਲੇਟਰਸ ਜਿਹੜੇ ਆ ਉਹ ਇਹਨੂੰ ਕੀ ਕਰਦੇ ਆ, ਕਿਉਂਕਿ ਪਿੱਛੇ ਜੇ ਜਿਹੜਾ ਜਹਾਜ਼ ਦੇ ਵਿੱਚ, ਉੱਡਦੇ ਜਹਾਜ਼ ਦੇ ਵਿੱਚ ਹੀ ਜਿਹੜਾ ਬੋਇੰਗ ਸੱਤ ਤਿੰਨ ਸੱਤ ਮੈਕਸ ਨੌਂ ਸੀਗਾ ਅਲਾਸਕਾ ਏਅਰਲਾਈਨ ਦਾ ਹੀ, ਉਹਦੇ ਵਿੱਚੋਂ ਹੀ ਕੁਛ ਜਿਹੜੇ ਪਲੱਗ ਜਿਹੇ ਨਿਕਲ ਗਏ ਸੀ। ਹਾਲਾਂਕਿ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਇਆ ਉਹ ਸਾਰੇ ਕੁਛ ਦੇ ਵਿੱਚ, ਪਰ ਸੀ ਐਫ ਐਫ ਏ ਨੇ ਸਾਰੇ ਦੇ ਸਾਰੇ ਇੱਕ ਸੌ ਇਕਹੱਤਰ ਜਿਹੜੇ ਮੈਕਸ ਨੌਂ ਸੀਗੇ ਜਨਵਰੀ ਪੰਜ ਦੀ ਘਟਨਾ ਤੋਂ ਬਾਅਦ ਗਰਾਊਂਡ ਕਰ ਦਿੱਤੇ ਸੀ। ਉਦੋਂ ਤੋਂ ਏਜੰਸੀ ਜਿਹੜੀ ਰੈਕਮੈਂਡ ਕਰ ਰਹੀ ਹੈ ਏਅਰਲਾਈਨਸ ਨੂੰ ਕਿ ਜਿਹੜੇ ਵੀ ਬੋਇੰਗ ਸੱਤ ਤਿੰਨ ਸੱਤ ਨੌਂ ਸੌ ਈ ਆਰ ਜੈਟਸ ਜਿਹੜੇ ਆਪਰੇਟ ਕੀਤੇ ਜਾ ਰਹੇ ਆ, ਉਹਨਾਂ ਦੇ ਡੋਰ ਪਲੱਗਸ ਤੇ ਜਿਹੜੇ ਦੂਜੀਆਂ ਚੀਜ਼ਾਂ ਇਹਨਾਂ ਨੂੰ ਪ੍ਰੋਪਰਲੀ ਦੇਖਣ। ਕੁਛ ਕੈਰੀਅਰ ਜਿਹੜੇ ਆ ਉਹਦੇ ਵਿੱਚ ਦੱਸ ਰਿਹਾ ਕਿ ਹਾਰਡਵੇਅਰ ਦੇ ਵਿੱਚ ਕੁਛ ਨਾ ਕੁਛ ਇਸ਼ੂ ਆ ਰਹੇ ਆ। ਜਿਹੜੀ ਪ੍ਰੀਲਿਮਿਨਰੀ ਐਫ ਏ ਦੇ ਨੋਟਿਸਸ ਆ ਫਾਈਲ ਕੀਤੇ ਗਏ ਸੋਮਵਾਰ ਨੂੰ, ਉਹਦੇ ਵਿੱਚ ਜਿਹੜਾ ਡਾਕੂਮੈਂਟ ਕੀਤਾ ਗਿਆ ਆ ਕਿ ਸੱਤ ਪੰਜ ਸੱਤ ਨੋਜ਼ ਗੀਅਰ ਡਿਟੈਚਮੈਂਟ ਦਾ ਕਿ ਇੱਕ ਸੌ ਚੁਰਾਸੀ ਪੈਸੇਂਜਰ ਸੀਗੇ ਜਹਾਜ਼ ਦੇ ਵਿੱਚ, ਛੇ ਕਰਿਊ ਮੈਂਬਰ ਸੀਗੇ ਤੇ ਕਿਸੇ ਨੂੰ ਵੀ ਕੋਈ ਨੁਕਸਾਨ ਨਹੀਂ ਹੋਇਆ। ਤੇ ਹੈਟਸਫੀਲਡ ਜੈਕਸਨ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਇਹ ਘਟਨਾ ਵਾਪਰਿਆ। ਜਹਾਜ਼ਾਂ ਦੇ ਵਿੱਚ ਕਦੇ ਪਹੀਆ ਲੱਥ ਜਾਣਾ ਤਾਂ ਕਦੇ ਕਿਸੇ ਦਾ ਕੋਈ ਪਲੱਗ ਹੀ ਲੱਥ ਜਾਣਾ, ਆਪਣੇ ਆਪ ਦੇ ਵਿੱਚ ਬਹੁਤ ਵੱਡੀਆਂ ਘਟਨਾਵਾਂ ਆ। ਇਹਨਾਂ ਬਾਰੇ ਜਾਂਚ ਹੋ ਰਹੀ ਹੈ ਤੇ ਹੋਰ ਵੀ ਜਿਹੜੀ ਜਾਂਚ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਦੀਆਂ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ। ਇਹਦੇ ਨਾਲ ਹੀ ਦੋਸਤੋ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।